ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਛੋਟੇ ਵੱਡੇ ਭੈਣ ਤੇ ਭਰਾਵਾਂ ਨੂੰ। ਅੱਜ ਪਿੰਡ ਪਹੁੰਚੇ ਬਾਈ ਆਪਾਂ ਉਗੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਗਾਵਾਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੁਖਮਿੰਦਰ ਸਿੰਘ ਜੀ।
ਹਾਂਜੀ।
ਪਿੰਡ ਉਗੋਕੇ।
ਹਾਂਜੀ।
ਤੇ ਉਗੋਕੇ ਤੋਂ ਗਾਹਾਂ ਆ ਜਾਂਦਾ ਹੈਗਾ ਕੈਂਚੀਆਂ ਵਾਲੇ ਤਪਾ ਰੋਡ ਤੇ।
ਠੀਕ ਹੈ ਜੀ।
ਕੈਂਚੀਆਂ ਵਾਲੀ ਸਾਈਡ ਰੋਡ ਤੇ ਹੀ ਹੈਗਾ ਘਰ।
ਠੀਕ ਹੈ ਜੀ।
ਕੈਂਚੀਆਂ ਇੱਥੋਂ ਪੱਖੋਂ ਕੈਂਚੀਆਂ 1 ਕਿਲੋਮੀਟਰ ਹੈਗੀ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਨੰਬਰ 9557899277।
ਠੀਕ ਹੈ ਜੀ। ਹਾਂਜੀ ਬਾਈ, ਆਹ ਗਾਂ ਜਾਣਕਾਰੀ ਦਿਓ ਜੀ ਪਹਿਲੀ ਜੀ।
ਇਹ ਬਈ ਗਾਂ ਨੂੰ ਹੋ ਗਏ 3 ਮਹੀਨੇ ਸੂਈ ਨੂੰ।
ਠੀਕ ਹੈ ਜੀ।
ਆ ਇਹਦੀ ਵੱਛੀ ਹੈਗੀ, ਇੱਧਰ ਦਿਖਾ ਦਿਓ।
ਦੇਖ ਸਕਦੇ ਭਰਾ।
ਹਾਂ।
ਠੀਕ ਹੈ ਜੀ।
ਤੇ ਹੈਗਾ ਇਹਦੇ ਥੱਲੇ 14-15 ਲੀਟਰ ਦੁੱਧ ਆ ਜੀ।
14-15 ਲੀਟਰ ਦੁੱਧ ਇਸ ਟਾਈਮ?
ਹਾਂ। ਹਾਂ, ਬਾਕੀ ਸੀਲ ਠੰਡੀ ਹੈਗੀ।
ਟੀਕਾ ਟੂਕਾ ਨਹੀਂ ਭਰਾਇਆ ਬਾਈ?
ਨਹੀਂ, ਟੀਕਾ ਨਹੀਂ ਭਰਾਇਆ ਜੀ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓਗੇ ਜੀ? ਨਾਲੇ ਭਰਾ ਰੇਟ ਦੱਸ ਦਿਓ ਜੀ ਇਹਦਾ।
ਰੇਟ ਵੀਰੇ ਇਹਦਾ 45,000।
ਰੇਟ ਬਾਈ ਜੀ 45,000। ਟੀਕਾ ਬਾਈ ਕਹਿੰਦਾ ਭਰਾਇਆ ਨਹੀਂ ਹਾਲੇ, ਠੀਕ ਹੈ ਜੀ। ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ। ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਈ ਜੀ ਨੇ ਰੇਟ ਵੀ ਦੱਸਤਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।
ਲਿਆ ਜਮਾ।
ਧਾਰ ਧੂਰ ਪੋਲੀ?
ਹਾਂ।
ਥਣ ਥੁਣ ਵੀਰੇ ਓਕੇ ਜਮਾ?
ਜਮਾ ਓਕੇ, ਜਮਾ ਸੀਲ ਠੰਡੀ ਹੈ।
ਠੀਕ ਹੈ, ਠੀਕ। ਸਰ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਜੀ, ਠੀਕ ਹੈ ਜੀ।
ਬਾਕੀ 3 ਸਾਲ ਦਾ ਬਈ ਬੀਮਾ ਹੈਗਾ ਇਹਦਾ।
ਅੱਛਾ ਜੀ।
ਜੇ 3 ਸਾਲ ਇਹਨੂੰ ਕੁਝ ਵੀ ਹੁੰਦਾ ਹੈਗਾ, ਤੇ ਗਾਂ ਵਾਪਸ ਅੱਧੇ ਪੈਸੇ ਵਾਪਸ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਪਹਿਲੀ ਗੱਲ ਤਾਂ ਰੱਬ ਕਰਕੇ ਹੋਵੇ ਨਾ।
ਹਾਂ, ਹੋਵੇ ਨਾ, ਜੇ ਬਾਈ ਚਾਂਸ ਹੁੰਦਾ ਵੀ ਆ ਕੋਈ ਬਿਮਾਰੀ ਸਾਰੀ।
ਦੇਖੋ ਭਰਾ ਬਾਈ।
ਕਿੰਨੇ ਦੀ ਬਾਈ ਲੈ ਕੇ ਜਾਣਗੇ, ਹਾਂਜੀ, ਉਹਦੇ ਅੱਧੇ ਪੈਸੇ ਦੇ ਦਾਂਗੇ ਗਾਂ ਦੇ।
ਠੀਕ ਹੈ ਜੀ। ਲਓ ਜੀ ਭਰਾ, ਠੀਕ ਹੈ ਜੀ, ਬੀਮਾ ਵੀ ਬਾਈ ਕਹਿੰਦਾ, ਤੇ ਜਰੂਰ ਕੰਟੈਕਟ ਕਰੋ ਭਰਾ ਨਾਲ, ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ ਜੀ, ਆਹ ਦੂਜੀ ਵਹਿੜ ਦਾ ਦੱਸੋ ਜੀ।
ਦੂਜੀ ਬਾਈ ਲੈ ਜੂਗੀ ਹਜੇ 20 ਦਿਨ। ਹਾਂਜੀ। ਕੱਚੀ ਹੈਗੀ, ਹਜੇ 20 ਦਿਨ ਲੈ ਜੂਗੀ।
20 ਦਿਨ ਲੈ ਜੂ। ਮਾੜੇ ਮਾੜੇ ਸਿੰਗ ਆ ਭਰਾ, ਮਾੜਾ ਸਾਈਡ ਤੋਂ ਜੀ, ਮਾੜਾ ਸਿੰਗ ਦਿਖਾ ਦੀ। ਸਿੰਗ ਆ ਮਾੜੇ ਮਾੜੇ। 20 ਕੁ ਦਿਨ ਲਊ ਵੀਰੇ?
ਹਾਂ।
ਦੇਖ ਸਕਦੇ ਹੋ।
ਲਾਹੁਣ ਲੱਗ ਗਈ।
ਹਾਂਜੀ ਹਾਂਜੀ, ਥੋੜਾ ਥੋੜਾ। ਤੇ ਹਾਂਜੀ ਬਾਈ, ਰੇਟ ਰੂਟ ਕੀ ਹੈ ਜੀ ਇਹਦਾ?
ਰੇਟ ਬਈ ਇਹਦਾ 35,000 ਰੁਪਇਆ।
35,000 ਰੁਪਏ ਰੇਟ ਆ।
ਹਾਂ, ਬਾਕੀ ਇਹ ਵੀ ਪੂਰੀ ਸੀਲ ਠੰਡੀ ਹੈ।
ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ। ਇਹ ਤਾਂ ਨਹੀਂ ਬਾਈ ਬੀਮਾ ਹੋਇਆ ਵਾ?
ਇਹਦਾ ਵੀ ਹੋਇਆ ਹੋਇਆ ਬਾਈ।
ਇਹਦਾ ਵੀ ਹੋਇਆ ਵਾ ਬੀਮਾ?
ਹਾਂ।
ਵਾਹ ਯਾਰ। ਲਓ ਭਰਾ, ਦੋਨੇ ਬੀਮੇ ਵਾਲੀਆਂ ਗਾਈਆਂ ਤੇ ਬੀਮਾ ਬਾਈ ਦਾ ਕਰਾਇਆ।
3 ਸਾਲਾਂ ਦਾ ਫੁੱਲ ਆ ਬਾਈ ਜਮਾਂ, ਜੇ ਕੁਛ ਹੁੰਦਾ ਹੈਗਾ।
ਠੀਕ ਹੈ ਜੀ, ਠੀਕ ਹੈ। 3 ਸਾਲ ਦਾ ਬੀਮਾ ਜੀ?
ਹਾਂ, 3 ਸਾਲ।
ਲਓ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰ ਕੇ ਵੀ ਦਿਖਾ ਦਿਓ ਭਰਾ ਨੂੰ ਮਾੜਾ ਜਿਹਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਉਗੋਕੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਲਓ ਜੀ, ਤੋਰਾ ਦੇਖ ਸਕਦੇ ਹੋ।
ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਬਾਕੀ ਬਾਈ ਆਪਣਾ ਫੇਸਬੁੱਕ ਤੇ ਵੀ ਪੇਜ ਆ ਜੀ Gurjit Rai, ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.